ਦੇ ਮੇਰੇ ਬਸੇ ਟੇਵਾ ਜਗਾ ਉਹਦੇ ਨਾਲ ਕੋਈ ਨਰੀ ਟੋਪਾ ਬਾਸ ਜੀ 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 ਜਦੋਂ ਮੁੰਡਿਆਂ ਦਾ ਕੋਈ ਰਸਤਾ ਪਾਉਣ ਦੀਆਂ ਕਾਰਨ ਕੀ ਕਰਦੇ ਦੇਖ ਲੱਗੇ ਜੀ ਇਹ ਵੈਰੀਫਾਈ ਕਰ ਰਹੇ ਆ ਇਹ 100 ਰੁਪਏ ਕੇ ਹੱਥੇ ਜੋ ਰਾਤ ਲੇਟ ਆਵ ਨਿਕਲੇ ਆ ਪਹਿਲਾ ਉਥੇ ਹਾਦਸੇ ਦੇ ਅੰਦਰ ਕਿਸੇ ਨਾ ਕੋਈ ਪਤਾ ਲੱਗਾ ਵੀ ਝਗੜੇ-ਝਗੜੇ ਬਾਅਦ ਚਕੇ ਹੋਰ ਪਾਰਟੀ ਨੇ ਝਗੜੇ ਨੇ ਉਹ ਵੈਰੀਫਾਈ ਕਰ ਰਹੇ ਸਰ ਕਹਿੰਦੇ 15-16 ਬੰਦਿਆਂ ਨੇ ਬੰਦਿਆਂ ਨੇ ਆ ਕੇ ਹਮਲਾਤ ਕਰਾ ਦਿੱਤਾ ਇਹਨਾਂ ਦੇ ਉਹ ਵੈਰੀਫਾਈ ਕਰ ਰਹੇ ਨੇ ਥਿਸ ਇਜ਼ ਅ ਪਾਰਟ ਆਫ ਬੀਕਿੰਗ ਬਿਲਕੁਲ ਜੀ ਜੋ ਵੀ ਹੋਏਗੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਠੀਕ ਗੱਲ ਜੀ ਮੇਰਾ ਭਾਈ ਗੁਰਪ੍ਰੀਤ ਸਿੰਘ ਨਾ ਜੀ ਮੈਂ ਸ਼ਿਦ ਅਦਮ ਨਗਰ ਦਾ ਰਹਿਣ ਵਾਲਾ ਜੀ ਤੇਜ ਨਗਰ ਚੌਂਕ ਤੇ ਭਾਈ ਅਸੀਂ ਨਾ ਗਏ ਇੱਥੇ ਅਸੀਂ ਬੈਠੇ ਹਾਂ ਮਹਾਰਾਜਾ ਸਾਹਮਣੇ ਮਹਾਰਾਜਾ ਹੀ ਬੈਠੇ ਹੈਂ ਘਾਣ ਪੀਣ ਤੇ ਤਿੰਨ ਚਾਰ ਮੁੰਡੇ ਸੀ ਉਹਨਾਂ ਨਾਲ ਮਾੜੀ ਮੋਡੀ ਹੱਡੀ ਗੱਲਬਾਤ ਹੋਈ ਚਲੋ ਅੰਦਰ ਹੀ ਰਾਜਨਾਵਾਂ ਅਸੀਂ ਕਰ ਲੈ ਚਲੋ ਮਾੜੀ ਮੋਟੀ ਗੱਲ ਹੀ ਬੈਸਾ ਵਸਾਈ ਹੋਈ ਅਸੀਂ ਬਾਹਰ ਆ ਗਏ ਬਾਹਰ ਹੋਰ 15 10 15 ਜਣੇ ਖਲੋਤੇ ਸੀ ਉਹ ਸਾਡੇ ਬੈਸਨ ਬੈਸਾ ਵਸਾਈ ਹੋ ਗਈ ਉਹਨਾਂ ਨਾਲ ਕਹਿੰਦੇ ਅੰਦਰ ਕੀ ਹੋਇਆ ਇਦਾਂ ਹੀ ਮਾੜੀ ਮੋਡੀ ਬੈਸਾ ਵਸਾਈ ਹੋ ਗਈ ਉਹ ਇਦਾਂ ਹੀ ਬੈਸਾ ਵਸਾਈ ਵਾਧਾ ਗਿਆ ਵਾਧਾ ਗਿਆ ਸਾਡੀ ਕੋਈ ਗਲਤੀ ਨਹੀਂ ਇਹਦੇ ਜੇ ਠੀਕ ਹੈ ਤੇ ਉਹ ਗੱਲ ਵਾਦੀ ਵਾਦੀ ਉਹ ਮੁੰਡਿਆਂ ਨੂੰ ਫੋਨ ਲਾਤਾ ਹਨ ਨੇ ਕਿਰਪਾਨਾਂ ਕਰਪੋਲਾ ਲੈ ਕੇ ਆ ਗਏ 15 20 ਜਣੇ ਕਿਰਪਾਨਾਂ ਲਿਆਏ ਦਾਤਰ ਲਿਆਏ ਤੇ ਬਾਕੀ ਹੋਰ ਵੀ ਇਨਾਂ ਕੋ ਬੜੇ ਹੈਗੇ ਸੀ ਤੇ ਅੱਗੇ ਗੱਲ ਇਹ ਭਾਈ ਅਲਫਾਵਾਂ ਦੇ ਸਾਹਮਣੇ ਮਹਾਰਾਜਾ ਜਿਹੜਾ ਬੰਦੇ ਪਤਾ ਕਿਹੜੇ ਬੰਦੇ ਸੀ ਬੰਦੇ ਹੀ ਭਾਈ ਬੰਦੇ ਬੰਦਿਆਂ ਦਾ ਨਹੀਂ ਸਾਨੂੰ ਪਤਾ ਇਸ ਬਾਰੇ ਪੁਲਿਸ ਨੂੰ ਕੰਪਲੇਨਟ ਕਰ ਦਿੱਤੀ ਕਿ ਤੁਹਾਡੀ ਹਾਂਜੀ ਭਾਈ ਕੰਪਲੇਨ ਨਹੀਂ ਕਰਤੀ ਆ ਲਖੋ ਹੋਈ ਭਾਈ ਸਾਡੀ ਲੋਟ ਸੋ ਸਾਰਾ ਸਾਡਾ ਪਰਸ ਮੁਰਸ ਲੈ ਗਏ ਚੈਨਲ ਲੈ ਗੀਆਂ ਦੇ ਬਾਕੀ ਇਹਨਾਂ ਨੇ ਰਿਪੋਰਟ ਲਖਾਈ ਏ ਮੇਰੇ ਚਾਚਾਈ ਦੇ ਮੁੰਡੇ ਗਏ ਕਿਉਂਕਿ ਅਸੀਂ ਤੇ ਬੇਹੋਸ਼ ਬੈਠੇ ਸੀ ਸਾਨੂੰ ਮਾਰ ਕੇ ਛੁੱਟ ਗਏ ਉਹ ਹੁਣ ਕੀ ਮੰਗ ਕੇ ਕਰਦੇ ਭਾਈ ਤੁਸੀਂ ਮੰਗ ਭਾਈ ਸਾਨੂੰ ਇਨਸਾਫ ਚਾਹੀਦਾ ਬਸ ਉਹ ਹਨੋ ਕੁਛ ਨਹੀਂ ਜਿਹਦਾ ਨੂੰ ਸਾਡਾ ਚਾਹੀਦਾ ਵਾ ਮੇਰਾ ਨਾਮ ਭਾਈ ਅਮਰਿਤਪਾਲ ਸਿੰਘ ਵਾ ਹਾਂਜੀ ਕਿੱਥੋਂ ਦੇ ਰਹੇ ਹੋ ਸੁਲਤਾਨਪੁਰ ਰੋਲ ਮੰਦਰ ਵਾਲੇ ਬਿਆਰ ਦੇ ਰਹਿਣ ਵਾਲੇ ਆਪਾਂ ਭਾਈ ਕਹਿੰਦੇ ਉੱਥੇ ਖਾਣ ਪੀਂਦੇ ਹਾਂ ਕਿਹੜੀ ਜਗ੍ਹਾ ਤੇ ਮਾਰਾ ਹੈ ਅਲਫਾ ਮੰਦੇ ਸਾਹਮਣੇ ਹਾਂਜੀ ਤੇ ਸਾਡੇ ਅੰਦਰ ਨਾ ਕੋਈ ਤਿੰਨ ਜਣੇ ਹੈਗੇ ਹੀ ਕਹਿੰਦੇ ਬਾਹਰ ਦੇ ਹੀ ਇੱਥੋਂ ਦੇ ਨਹੀਂ ਮਤਲਬ ਜਿਹੜਾ ਮਾਚਲ ਬਣੇ ਹਰਿਆਣੇ ਦੇ ਸੀ ਉਹਨਾਂ ਨਾਲ ਹਦੀਪ ਤੁ ਤੁ ਮੈਮ ਹੋਈ ਵੈਸਾ ਵਸਾਈ ਹੱਥੋਂ ਪਾਈ ਮਾਰਾ ਮਟੇ ਤੇ ਆਪਾਂ ਬਾਹਰ ਆ ਗਏ ਉਹ ਐਂਟੀ ਵੱਖਰੀ ਪਾਰਟੀ ਸੀ ਮਤਲਬ ਠੀਕ ਹੈ ਉਹਨਾਂ ਨੇ ਸਾਡਾ 16 ਸਲਾਪ ਹੋ ਗਿਆ ਕਹਿੰਦੇ ਤੁਸੀਂ ਜਾਓ ਆਪਣੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਗਈ ਆਪਾਂ ਬਾਹਰ ਆ ਗਏ ਕੋਈ ਹੋਰ ਹੀ ਵੱਖਰੇ ਅੰਦਰ ਬੈਠੇ ਹੀ ਉਹ ਬਾਹਰ ਆ ਗਏ ਉਹ ਘਟ ਘਟ ਬੰਦੇ ਇਕੱਠੇ ਹੋਏ ਤੇ ਮੈਂ ਇਹ ਇਹ ਕਹਿੰਦੇ ਕਹਿੰਦੇ ਉਹ ਤੁਹਾਡੇ ਨਾਲ ਪਾਣੀ ਓਖੇ ਸੋਖੇ ਹੁੰਦੇ ਸੀ ਵੈਸਾ ਵਸਾਈ ਇਹਨਾਂ ਨਾਲ ਵੈਸਾ ਵਸਾਈ ਹੋ ਲਾ ਪੀ ਇਹਨਾਂ ਨਾਲ ਠੀਕ ਹੈ ਵੈਸਾ ਵਸਾਈ ਤੇ ਆਪਾਂ ਕੀ ਗੀਤਾ ਆਪਣੇ ਵੱਡਾ ਭਰਾ ਕਹਿੰਦਾ ਕਹਿੰਦਾ ਹੁਣ ਜੋ ਹੋ ਗਿਆ ਨਾ ਹੋ ਗਿਆ ਵਾ ਹੁਣ ਆਪਾਂ ਇੱਥੇ ਜਾਈਏ ਹੁਣ ਚਲੀਏ ਆਪਾਂ ਕੀ ਲੈਣਾ ਵਾ ਠੀਕ ਆ ਸਾਡੀ ਕਿਹੜਾ ਕਿਹ ਹੈ ਇਹਨਾਂ ਨਾਲ ਲੜਾਈ ਹੀ ਆ ਤੇ ਆਪਾਂ ਉੱਥੋਂ ਆਉਣ ਲੱਗੇ ਆ ਤੇ ਆਉਂਦੇ ਹੀ ਮਗਰੋਂ ਉਹਨਾਂ ਨੇ ਸਾਡੇ ਮਤਲਬ ਕਿ ਵਾਰਦਾਤ ਕਰਨੀ ਚਾਲੂ ਕਰ ਦਿੱਤੀ ਕਿੰਨੇ ਬੰਦੇ ਸੀ ਜਿਨ੍ਹਾਂ ਬੰਦੇ ਉਹਨਾਂ ਘੜ ਘੜ ਵੀ ਪੰਜੀ ਬੰਦੇ ਗਈ ਇਸ ਬਾਰੇ ਪੁਲਿਸ ਨੂੰ ਤੁਹਾਡੇ ਕੋਲ ਕੰਪਲੀਟ ਫਾਈ ਗਈ ਹੈ ਕੰਪਲੀਟ ਹਾਂਜੀ ਮੈਂ ਲਿਖਾ ਕੇ ਆਇਆ ਹਾਂ ਕੰਪਲੀਟ ਇਹ ਹਜੇ ਕੋਈ ਕਾਰਵਾਈ ਪ੍ਰਸ਼ਾਸਨ ਵੱਲ ਕੀਤੀ ਕਿ ਹਾਲੇ ਤੇ ਬਸ ਉਹਨਾਂ ਨੇ ਇਹ ਹੈ ਕਿ ਵੀਡੀਓ ਉੱਥੇ ਬਣਾ ਕੇ ਖੜੀ ਹੈ ਉਹਨਾਂ ਨੇ ਵੀਡੀਓ ਪੁਲਿਸ ਨੇ ਨੇ ਗਏ ਸਾਡੇ ਨਾਲ ਉਹਨਾਂ ਨੇ ਵੀਡੀਓ ਉੱਥੋਂ ਸਾਰੀ ਕੀਤੀ ਆ ਤੇ ਹੁਣ ਜਾ ਗਏ ਵੇਖੋ ਮੰਗ ਕੀ ਕਰਦੇ ਹੋ ਭਾਜੀ ਮੰਗ ਭਾਈ ਆਪਾਂ ਜੋ ਵੀ ਆ ਸਾਡੀ ਮੰਗ ਪੂਰੀ ਨਹੀਂ ਹੋਈ ਦੀ ਆ ਕੀ ਗੱਲ ਹੈ ਸਾਰਾ ਦੱਸੋ ਭਾਜੀ ਕੋਈ ਮੇਰਾ ਨਾਮ ਜੱਜਵੀਰ ਸਿੰਘ ਵਾਹ ਕਿੱਥੋਂ ਦੇ ਰਹਿਣ ਵਾਲੇ ਵੀਰ ਜੀ ਆਪਾਂ ਸੁਲਤਾਨ ਰੋਡ ਮੰਦਰ ਵਾਲੇ ਵੀ ਆ ਹਾਂਜੀ ਕੀ ਗੱਲ ਹੋਈ ਭਾਜੀ ਭਾਈ ਕੱਲ ਆ ਦੋ ਭਰਾ ਮੇਰੇ ਬੇਟੇ ਹੀ ਉੱਥੇ ਕਲਫਾਵਾਨੇ ਸਾਹਮਣੇ ਖਾਣ ਪੀਂਦੇ ਸੀ ਤੇ ਉੱਥੇ ਮੈਨੂੰ ਫੋਨ ਆਇਆ ਵੀ ਦਾਦਾ ਲੜਾਈ ਹੋਈ ਆ ਤੇ ਛੇਤੀ ਆਓ ਵੀ ਤੇ ਮੈਂ ਕਹਾ ਚੱਲ ਮੈਂ ਆਉਣਾ ਵਾ ਤੇ ਮੈਂ ਜਦੋਂ ਉੱਥੇ ਗਿਆ ਵਾ ਤੇ ਮੈਂ ਦੋ ਪਾਰਟੀਆਂ ਲੜਨੀਆਂ ਸੀ ਤੇ ਮੈਂ ਸਮਝਾਇਆ ਵੀ ਮੈਂ ਹਾਂ ਲੜਨਾ ਨਹੀਂ ਆ ਆਪਾਂ ਚਲੋ ਉਹਨਾਂ ਨੇ ਖਾਦੀ ਪੀਤੀ ਆ ਆਪਾਂ ਘਰੇ ਚਲੀਏ ਆਪੋ ਆਪਣੇ ਆਪਾਂ ਜ਼ਰੂਰੀ ਇੱਥੇ ਲੜਨਾ ਵਾ ਤੇ ਮੈਂ ਭਾਈ ਉਹ ਨਾ 15 20 ਜਣੇ ਗਏ ਹੋ ਤੇ ਮੈਂ ਕਿਹਾ ਅਸੀਂ ਘਾਟਾ ਫੜਾ ਕਰਾਉਣਾ ਆਪਾਂ ਚੱਲੀਏ ਇੱਥੋਂ ਤੇ ਮੈਂ ਇਹਨਾਂ ਨੂੰ ਗੱਡੀ ਦੇ ਗਏ ਨਾ ਆਪਣੀ ਚਾਰ ਪੰਜ ਜਣੇ ਮੈਂ ਇਹਨਾਂ ਨੂੰ ਗੱਡੀ ਦੇ ਦੇ ਗਏ ਤੇ ਮੈਂ ਤੁਸੀ ਚੱਲ ਜੋ ਤੇ ਮੈਂ ਆਉਣਾ ਵਾ ਤੇ ਇਹ ਗੱਡੀ ਦੇ ਚਲ ਗਏ ਆ ਤੇ ਮਗਰੋਂ ਮੈਂ ਇਹਦੇ ਦੋਵੇਂ ਜਣੇ ਮੋਟਰਸਾਈਕਲ ਤੇ ਬੈਠੇ ਆਉਣੇ ਆ ਤੇ αਲਫਾ ਵਾਲੇ ਸਿਲਮਿਆਲੇ ਸਾਹਮਣੇ ਜਿਹੜੀ ਗਲੀ ਨਹੀਂ ਗਈ ਵੀ ਉਹ ਵਾਲੀ ਗਲੀ ਨੂੰ ਮੋਟਰਸਾਈਕਲ ਪਾਇਆ ਦੇ ਪਿੱਛੋਂ ਨਾ ਮੁੰਡੇ ਆਉਂਦੇ ਵਾ ਵਾਹੀ ਤੇ ਮੈਂ ਨੂੰ ਕਿਹਾ ਮੈਂ ਪ੍ਰਿੰਸ ਮਗਰੋਂ ਮੁੰਡੇ ਆਉਂਦੇ ਮੋਟਰਸਾਈਕਲ ਜਲਦੀ ਭਜਾ ਉਹ ਅੰਦਰ ਵੜ ਕੇ ਭਾਈ ਅਸੀਂ ਸੱਜੇ ਹੱਥ ਮੋੜਿਆ ਬਾਤ ਉਹ ਗਲੀ ਬੰਦ ਹੀ ਸਾਨੂੰ ਨਹੀਂ ਪਤਾ ਸੀ ਗਲੀ ਬੰਦ ਕਿਉਂ ਹੀ ਅਸੀਂ ਉੱਥੇ ਰਹੀਦਾ ਨਹੀਂ ਇਲਾਕੇ ਰਹਿੰਦੇ ਨਹੀਂ ਆ ਉਹ ਗਲੀ ਬੰਦ ਹੀ ਅਸੀਂ ਅੱਗੇ ਚੱਲ ਗਏ ਅੱਗੋਂ ਗਲੀ ਬੰਦ ਪਿੱਛੋਂ ਭਾਈ 15 20 ਜਣੇ ਆ ਉਹ ਹੱਡੇ ਗੱਲ ਪੈ ਗਈ ਆ ਗੰਡਾਸੇ ਵਗੈਰਾ ਨਗਰ ਵਗੈਰਾ ਭਾਜੀ ਉਹਨਾਂ ਨੇ ਬੋਤਲਾਂ ਦੱਤਰ ਤੇ ਹੋਰ ਵੀ ਉਹਨਾਂ ਕੋ ਬੜਾ ਖੁਸ਼ ਹੈ ਗਈ ਬੰਦਿਆਂ ਦੀ ਪਛਾਣ ਹੋ ਗਈ ਕਿਹੜੇ ਬੰਦੇ ਸੀ ਜੇ ਤੁਹਾਡੇ ਕੋ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਭਾਜੀ ਕੋਈ ਰੰਜਿਸ਼ ਨਹੀਂ ਸਾਡੀ ਉਹਨਾਂ ਨਾਲ ਅਸੀਂ ਉੱਥੇ ਵਹੇ ਗਏ ਸਾਡੀ ਕੋਈ ਰੰਜਿਸ਼ ਛੋੜਾ ਕੀ ਲੜਨ ਜੇਹੀਂ ਵੀ ਲੜਨ ਗਏ ਹੁੰਦੇ ਤਾਂ ਇਹ ਛੱਟਾ ਖੜੀ ਖਾ ਕੇ ਆਉਣੀ ਆ 15 16 ਬੰਦਿਆਂ ਨਾਲ ਤਾਂ ਹਮਲਾ ਕੀਤਾ ਸੀ ਦੋ ਜਣੇ 15 16 ਜਣੇ ਹੀ ਭਾਜੀ ਉਹਨਾਂ ਨੇ ਸਾਨੂੰ ਮਹੀਂ ਮੋਰਸਲ ਦੇ ਉਹਨੇ ਮਾਰਿਆ ਜੋਰ ਦੀ ਪਾਣੀ ਦਾਤਰ ਮਾਰਿਆ بیسਬਲ ਮਾਰਿਆ ਮੈਨੂੰ ਨਹੀਂ ਕੋਈ ਮੈਂ ਡੇਪਿਆ ਥੱਲੇ ਕਿੰਨੇ ਵਜੇ ਪੰਚਾਇਤ ਜੀ ਜਦੋਂ ਤਾਂ ਭਾਜੀ ਇਹ 11 11:30 ਵਜੇ ਦੀ ਗੱਲ ਹੈਗੀ ਆ ਠੀਕ ਆ ਤੇ ਉਸ ਤੋਂ ਬਾਅਦ ਮੇਰੇ ਇੱਥੇ ਮਾਰੇ ਖੁਮਰਾ ਸਾਰਾ ਸੇਦੀ ਖੋਲਤਾ ਮੈਂ ਥੱਲੇ ਆਇਆ ਵਿਸ਼ ਤੱਲਾ ਪਾਇਆ ਲੰਮੇ ਮੇਰੇ ਸੇਰ ਚ ਪਾਣੀ ਕੀ ਦਾਤਰ ਮਾਰੇ ਬੋਦਲਾ ਮਾਰੇ ਜੋ ਉਹਨਾਂ ਨੇ ਹੱਥ ਆਣਾ 15 20 ਜਿਹੜੇ ਰੱਜੇ ਹੀ ਸ਼ਰਾਬ ਨਾਲ ਉਹ ਭਾਈ ਗੱਡੀ ਤੇ ਸੀ ਕਿਤੇ ਦੇ ਗਈ ਸੀ ਭਾਈ ਗੱਡੀ ਤੇ ਨਹੀਂ ਉਹ ਤੁਰ ਕੇ ਆਏ ਸਾਡੇ ਮਾਰ ਭੱਜ ਗਏ ਸਾਡੇ ਮਗਰ ਆਏ ਅਸੀਂ ਮੋਟਰਸਾਈਕਲ ਭਜਾਉਨੇ ਆ ਸਾਡੀ ਕਿਸਨ ਮਾਰੀ ਸਾਡਾ ਮੋਟਰਸਾਈਕਲ ਬੰਦ ਗਲੀ ਚ ਪੈ ਗਿਆ ਤੇ ਉਧਰ ਉਹਨਾਂ ਨੇ ਘੇਰ ਲਿਆ ਸਾਨੂੰ ਤੇ ਉਹ ਨਾਲੇ ਉਹ ਸਾਡਾ ਪਾਜੀ ਮੇਰੇ ਜੇਜ ਮੇਰਾ ਫੋਨ ਹੈਗਾ ਸੀ ਫੋਨ ਵੀ ਲੈ ਗਏ ਉਹ ਇੱਕ ਮੇਰੇ ਚੈਨੀ ਗਈ ਮੇਰਾ ਮਤਲਬ ਕਿ ਲੁੱਟਕੋ ਵਾਲੇ ਬੰਦੇ ਸੀ ਲੁੱਟਖੋ ਵਾਲੇ ਇਹਦਾ ਇਹਦੇ ਇਹਦੇ ਕੋ ਆਈਫੋਨ ਵੀ ਹੈ ਸੀ ਠੀਕ ਆ ਇਹਦਾ ਆਈਫੋਨ ਵੀ ਨਹੀਂ ਹੈਗਾ ਪਰਸ ਵੀ ਨਹੀਂ ਹੈਗਾ ਜੇਬ ਚ ਕੈਮਰਾ ਸੀ ਸੀਸੀਟੀਵੀ ਵਗੈਰਾ ਸਾਹਮਣੇ ਆਇਆ ਕਿ ਉੱਥੇ ਭਾਜੀ ਅੱਜ ਗਏ ਸੀ ਆਪਣੇ ਛੋਟਾ ਭਰਾ ਗਿਆ ਸੀ ਉੱਥੇ ਵੇਖ ਕੇ ਨਾਲ ਮਲਾਜੂਗੇ ਹੀ ਤੇ ਸੀਸੀਟੀਵੀ ਕੈਮਰੇਜ ਹੈਗੀ ਆ ਇਹਨੂੰ ਸੱਟਾ ਮਾਰਨ ਦੇ ਮੈਂ ਅੱਜ ਪੈ ਪਿਛੇ ਜਾਉਂਗ ਜੇ ਉੱਥੇ ਗਿਆ ਆਪਣਾ ਨਹੀਂ ਗਈ ਮੈਨੂੰ ਉੱਥੇ ਇਹਨਾਂ ਨੇ ਚੰਗੀ ਤਰ੍ਹਾਂ ਘੁੱਟਿਆ 15 16 ਜਾਨਾਂ ਨੇ ਇਸ ਬਾਰੇ ਪੁਲਿਸ ਨੂੰ ਕੰਪਲੇਨਟ ਕਰ ਦਿੱਤੀ ਸੀ ਤੁਹਾਡੇ ਬਾਰੇ ਹਾਂਜੀ ਭਾਈ ਕੱਲ ਰਾਤੀ ਕਰਤੀ ਸੀ ਆਪਾਂ ਤੇ ਪੁਲਿਸ ਨੇ ਇਸ ਬਾਰੇ ਕੋਈ ਕਾਰਵਾਈ ਕੀਤੀ ਹੈ ਅਜੇ ਤੱਕ ਨਹੀਂ ਕਾਰਵਾਈ ਸਰ ਕੱਲ ਕਹਿੰਦੇ ਸੀ ਕੱਲ ਤੁਹਾਡਾ ਬਿਆਨ ਲੈਣਾ ਵਾਂਗੇ ਅਜੇ ਤੱਕ ਬਿਆਨ ਲੈ ਨਹੀਂ ਆਏ ਕੀ ਮੰਗਦੀ ਨਹੀਂ ਕਰਦੇ ਭਾਜੀ ਤੁਸੀਂ ਭਾਈ ਤੁਹਾਡੇ ਸਾਹਮਣੇ ਸਾਡੇ ਛੱਟਾਂ ਲੱਗੀਆਂ ਨੇ ਜੈ ਜੀ ਨਾ ਹੀ ਕੋਈ ਗੱਲ ਕੀਤੀ ਨਾ ਸਾਡੀ ਵੀ ਰੰਜਸ਼ ਹੀ ਪ੍ਰਾਣੀ ਨਜ਼ਾਇਜ਼ ਹੀ ਸਾਡੇ ਤੇ ਹੋਇਆ ਵਾ ਤੇ ਸਾਡੀ ਜਿਹੜੀ ਬੰਦੀ ਕਾਰਵਾਈ ਕੀਤੀ ਜਾਵੇ